ਇਹ ਦ੍ਰਿਸ਼ ਵੀਰਵਾਰ ਦੁਪਹਿਰ ਦੇ ਨੇ, ਜਦੋਂ ਜਲੰਧਰ ਦੇ ਗਦਈਪੁਰ ਇਲਾਕੇ ਚੋਂ ਨਿਕਲਦੀ ਨਹਿਰ ਵਿੱਚ ਕਿਸੇ ਨੇ ਇੱਕ ਲਾਸ਼ ਵਹਿੰਦੀ ਵੇਖੀ। ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਪਹੁੰਚੀ ਵੀ। ਬਾਵਜੂਦ ਇਸ ਦੇ ਤਿੰਨ ਘੰਟਿਆਂ ਤੱਕ ਲਾਸ਼ ਦੀ ਬੇਕਦਰੀ ਹੁੰਦੀ ਰਹੀ। ਤੁਹਾਨੂੰ ਦੱਸਦੇ ਹਾਂ ਕਿ ਤਿੰਨ ਘੰਟੇ ਕੀ ਕੀ ਹੋਇਆ। ਸੂਚਨਾ ਮਿਲਣ ਤੇ ਸਭ ਤੋਂ ਪਹਿਲਾਂ ਜਲੰਧਰ ਦਿਹਾਤ ਪੁਲਿਸ ਦੀ ਰੈਪਿਡ ਰੂਰਲ ਰਿਸਪਾਂਸ ਟੀਮ ਪੁੱਜੀ, ਕਿਉਂਕਿ ਇਹ ਇਲਾਕਾ ਜਲੰਧਰ ਦਿਹਾਤ ਵਿੱਚ ਪੈਂਦਾ ਸੀ। ਟੀਮ ਵਿੱਚ ਦੋ ਮੁਲਾਜ਼ਮ ਸਨ, ਜੋ ਥੋੜੀ ਦੇਰ ਇੱਥੇ ਰੁਕੇ, ਫੋਨ ਤੇ ਗੱਲਬਾਤ ਕੀਤੀ ਤੇ ਫਿਰ ਵਾਪਸ ਚਲੇ ਗਏ। ਸੁਣਦੇ ਹਾਂ ਫੋਨ ਤੇ ਪੁਲਿਸ ਮੁਲਾਜ਼ਮ ਆਪਣੇ ਸਰ ਨੂੰ ਕੀ ਕਹਿ ਰਹੇ ਨੇ।
ਨਹਿਰ ਸਰ, ਨਹਿਰ ਤੋਂ ਉਰਲਾ ਉਰਲਾ ਪਾਸਾ ਆਪਣੇ ਦੇ ਵਿੱਚ ਆ। ਨਹਿਰ ਨਹਿਰ ਦੇ ਵਿੱਚ ਜੀ ਪਰਲੇ ਪਾਸੇ। ਨਹਿਰ ਤੋਂ ਪਹਿਲਾਂ ਹੀ ਆਪਾਂ, ਯਾਨੀ ਕਿ ਨਹਿਰ ਸ਼ੁਰੂ ਹੋਣ ਤੋਂ ਸਰ ਪਹਿਲਾਂ ਹੀ ਆਪਣਾ ਸੀਤਲਾ ਦੀ ਫੈਕਟਰੀ ਆਪਣੇ 'ਚ ਪੈਂਦੀ ਆ। ਜਦੋਂ ਨਹਿਰ ਕ੍ਰਾਸ ਕਰ ਜਾਂਦੇ ਆ, ਉਹ ਨਹਿਰ ਸਾਰੀ ਉਹਨਾਂ ਉਧਰ ਹੀ ਆ ਜੀ, ਆਪਣੇ 'ਚ ਨਹੀਂ ਹੈਗੀ ਨਹਿਰ। ਨਹਿਰ ਤੋਂ ਪਹਿਲਾਂ ਪਹਿਲਾਂ ਆਪਣਾ ਏਰੀਆ।
ਜਲੰਧਰ ਦਿਹਾਤ ਪੁਲਿਸ ਦੀ ਰੈਪਿਡ ਰੂਰਲ ਰਿਸਪਾਂਸ ਟੀਮ ਦੇ ਵਾਪਸ ਜਾਣ ਤੋਂ ਬਾਅਦ ਲਾਸ਼ ਨਹਿਰ ਵਿੱਚ ਵਹਿੰਦੀ ਵਹਿੰਦੀ ਥੋੜੀ ਅੱਗੇ ਚਲੀ ਗਈ। ਇੱਥੇ ਜਲੰਧਰ ਕਮਿਸ਼ਨਰੇਟ ਦਾ ਇਲਾਕਾ ਸ਼ੁਰੂ ਹੋ ਗਿਆ। ਥਾਣਾ ਨੰਬਰ ਇੱਕ ਦੇ ਦੋ ਮੁਲਾਜ਼ਮ ਆਏ। ਵਿਉਂਤਬੰਦੀ ਨਾਲ ਉਹ ਲਾਸ਼ ਨੂੰ ਰੋਕਣ ਵਿੱਚ ਕਾਮਯਾਬ ਹੋ ਗਏ। ਇਹ ਦੋਵੇਂ ਮੁਲਾਜ਼ਮ ਸਨ ਏਐਸਆਈ ਬਲਜੀਤ ਕੌਰ ਤੇ ਏਐਸਆਈ ਨਰਿੰਦਰ ਸਿੰਘ। ਪਰ ਪੁਲਿਸ ਵਿਭਾਗ ਵੱਲੋਂ ਹੋਰ ਕੋਈ ਇੰਤਜ਼ਾਮ ਨਾ ਆਉਣ ਕਾਰਨ ਕਰੀਬ ਪੱਚੀ ਮਿੰਟ ਤੱਕ ਦੋਵੇਂ ਮੁਲਾਜ਼ਮ ਲਾਸ਼ ਨੂੰ ਡੰਡੇ ਨਾਲ ਰੋਕ ਕੇ ਬੈਠੇ ਰਹੇ।
ਮਕਸੂਦਾ ਥਾਣਾ ਤੇ ਵੀ ਆਈ, ਉਹ ਦੇਖ ਕੇ ਚਲੇ ਗਏ ਤੇ ਅਸੀਂ ਲਾਸ਼ ਨੂੰ ਉਨੀ ਦੇਰ ਤੱਕ ਹਿੱਲਣ ਨਹੀਂ ਦਿੱਤਾ। ਆਪਣੇ ਅਜੇ ਪੂਰੀ ਕਰਕੇ ਲਾਸ਼ ਆਪਣੇ ਕਬਜ਼ੇ ਵਿੱਚ ਰੱਖੀ ਆ। ਹਾਂਜੀ, ਲੋਕ ਦੇਖ ਰਹੇ ਸੀ, ਕੋਈ ਵੀ ਰੋਕ ਨਹੀਂ ਰਿਹਾ, ਕੋਈ- ਕੋਈ ਵੀ ਨਹੀਂ ਹੱਥ ਪੱਲਾ ਲਾ ਰਿਹਾ ਸੀ। ਜੋ ਮੈਂ ਤੇ ਐਸਆਈ ਨਰਿੰਦਰ ਸਿੰਘ ਨੇ ਰੋਕ ਕੇ ਰੱਖੀ ਲਾਸ਼।
ਘਟਨਾ ਵਾਲੀ ਥਾਂ ਤੇ ਲੋਕਾਂ ਦੀ ਵੀ ਭੀੜ ਇਕੱਠੀ ਹੋ ਗਈ। ਆਖਿਰ ਤਿੰਨ ਘੰਟੇ ਬਾਅਦ ਜਲੰਧਰ ਨਾਰਥ ਦੇ ਏਸੀਪੀ ਐਨਐਸ ਮਾਹਲ ਵੀ ਪੁੱਜੇ। ਇੱਕ ਦੂਜੇ ਤੇ ਗੱਲ ਸੁੱਟਦੇ ਸੁੱਟਦੇ ਦੋਵੇਂ ਥਾਣਿਆਂ ਦੇ ਪੁਲਿਸ ਮੁਲਾਜ਼ਮਾਂ ਨੇ ਲਾਸ਼ ਬਾਹਰ ਕੱਢ ਲਈ। ਏਸੀਪੀ ਜਲੰਧਰ ਤੋਂ ਇਸ ਸਾਰੇ ਡਰਾਮੇ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਇਲਾਕੇ ਵਿੱਚ ਆਉਣ ਤੋਂ ਬਾਅਦ ਲਾਸ਼ ਨੂੰ ਬਾਹਰ ਕੱਢ ਲਿਆ ਗਿਆ।
ਪਹਿਲਾਂ ਤਾਂ ਪਾਣੀ ਦਾ ਲੈਵਲ ਸੀਗਾ, ਦੂਸਰਾ ਇਹ ਸੀਗਾ ਕਿ ਪਹਿਲਾਂ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਰੂਰਲ ਜਿਹੜਾ ਸਾਨੂੰ ਪੁਲਿਸ ਸਟੇਸ਼ਨ ਲੱਗਦਾ ਹੈ ਮਕਸੂਦਾ, ਇਹ ਉਹਨਾਂ ਦੇ ਏਰੀਆ ਦੇ ਵਿੱਚ dead body ਹੈ। ਪਰ ਕਿਉਂਕਿ ਤੁਸੀਂ ਦੇਖ ਰਹੇ ਹੋ ਕਿ dead body ਕੱਢਣ ਲਈ ਸਾਨੂੰ ਕਾਫੀ ਮਿਹਨਤ ਮੁਸ਼ੱਕਤ ਕਰਨੀ ਪਈ ਹੈ, ਉਹਦੇ ਕਰਕੇ ਡੈਡੀ dead body float ਕਰਦੀ ਕਰਦੀ ਅੱਗੇ ਆ ਗਈ। ਸੋ ਸਾਡੇ ਏਰੀਆ 'ਚ ਆਉਣ ਤੇ ਅਸੀਂ ਡੈੱਡ ਬੋਡੀ ਕੱਢ ਲਈ ਹੈ ਜੀ। ਹੁਣ ਇਹਦੀ ਪੋਸਟਮਾਰਟਮ ਲਈ ਭੇਜ ਰਹੇ ਹਾਂ, ਦੇਖਦੇ ਹਾਂ ਕੀ ਸਾਹਮਣੇ ਆਉਂਦਾ।
ਪਾਣੀ ਵਿੱਚ ਤੈਰਦੀ ਆ ਰਹੀ ਲਾਸ਼ ਕਾਫੀ ਗਲ ਚੁੱਕੀ ਹੈ। ਇਸ ਦੀ ਪਛਾਣ ਹੋਣੀ ਭਾਵੇਂ ਕਾਫੀ ਮੁਸ਼ਕਿਲ ਹੈ, ਪਰ ਇਹ ਕਿਸੇ ਖੁਦਕੁਸ਼ੀ ਜਾਂ ਲਾਪਤਾ ਇਨਸਾਨ ਦਾ ਮਸਲਾ ਜ਼ਰੂਰ ਸੁਲਝਾ ਸਕਦੀ ਹੈ।
ਪਾਣੀ ਵਿੱਚ ਲਾਸ਼ ਇੰਨਾ ਗਲ ਚੁੱਕੀ ਹੈ ਕਿ ਉਸ ਦੀ ਪਛਾਣ ਹੋਣਾ ਬੜਾ ਮੁਸ਼ਕਿਲ ਹੈ। ਤਿੰਨ ਘੰਟੇ ਜਲੰਧਰ ਪੁਲਿਸ ਨੇ ਜੋ ਲਾਸ਼ ਦੇ ਨਾਲ ਕੀਤਾ, ਉਸ ਤੋਂ ਇਹ ਪਤਾ ਲੱਗਦਾ ਹੈ ਕਿ ਪੰਜਾਬ ਦੀ ਪੁਲਿਸ ਅਜੇ ਵੀ ਹੱਦਬੰਦੀ 'ਚ ਕਿੰਨਾ ਉਲਝੀ ਹੋਈ ਹੈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ਏਬੀਪੀ ਨਿਊਜ਼, ਜਲੰਧਰ।